ਆ ਦੇਖ ਲਓ ਬਈ, ਇੱਕ ਕਿਸਾਨ ਭਰਾ ਦਾ ਹੋਰ ਨੁਕਸਾਨ ਬਈ ਕਿੱਡਾ ਵੱਡਾ ਹੋ ਗਿਆ। ਤੇ ਇਹ ਕਿਸਾਨ ਨੇ ਜੋ ਕਣਕ ਸੀਗੀ ਸਾਰੀ ਵੱਢ ਲਈ ਸੀਗੀ, ਵੱਢ ਕੇ ਇਹ ਟਰਾਲੀ ਦੇ ਵਿੱਚ ਮੈਨੂੰ ਲੱਗਦਾ ਕਿਸੇ ਪਾਸੇ ਇਕੱਠੀ ਕਰਦਾ ਸੀਗਾ ਬਈ, ਸਾਰੀ ਨੂੰ ਅੱਗ ਲੱਗ ਗਈ। ਤੇ ਇਸ ਵੀਡੀਓ ਨੂੰ ਸ਼ੇਅਰ ਕਰੀ ਤੁਰੀ ਚੱਲਿਓ। ਤੇ ਬਾਈ ਇਹ ਲੱਗੀ ਕਿਹੜੇ ਹਿਸਾਬ ਨਾਲ? ਉੱਪਰ ਤਾਰਾਂ ਸੀਗੀਆਂ ਸ਼ਾਇਦ, ਤੇ ਤਾਰਾਂ ਦੇ ਨਾਲ ਜਿਹੜੀ ਟਰਾਲੀ ਭਰੀ ਵੀ ਸੀਗੀ ਕਣਕ ਦੀ, ਤੇ ਹਜੇ ਹੜੱਬੇ ਵਿੱਚ ਦੀ ਕੱਢਣੀ ਸੀਗੀ, ਇਸ ਤਰ੍ਹਾਂ ਇਹ ਇਕੱਠੀ ਕਰਦੇ ਸੀਗੇ ਤੇ ਉੱਪਰ ਤਾਰਾਂ ਲੱਗ ਗਈਆਂ, ਤੇ ਤਾਰਾਂ ਲੱਗਣ ਨਾਲ ਉਹ ਉੱਪਰ ਸਪਾਰਕ ਹੋ ਗਿਆ ਤੇ ਸਾਰੀ ਕਣਕ ਆ ਬਈ ਜਿਹੜੀ ਸੀਗੀ ਮੱਚ ਗਈ। ਤੇ ਹੁਣ ਪਰਿਵਾਰ ਸੀਗਾ ਸਾਰਾ, ਇਹ ਆਪਦੀ ਹੱਥੀਂ ਮਿਹਨਤ ਕਰਦਾ ਸੀਗਾ, ਇੱਥੋਂ ਇਹ ਲੈ ਕੇ ਜਾ ਰਹੇ ਸੀਗੇ ਦੂਜੇ ਪਾਸੇ ਵੀ ਸ਼ਾਇਦ ਇਕੱਠੀ ਕਰਦੇ ਸੀਗੇ ਜਿੱਥੇ ਵੀ ਹੜੰਬੇ ਨਾਲ ਸਾਰੀ ਇਹ ਕੱਢੀ ਜਾਵੇ। ਤੇ ਬਈ ਚਲੋ ਬਹੁਤ ਮਾੜਾ ਹੋਇਆ ਹੈ ਨਾ, ਅਤੇ ਰੱਬ ਅੱਗੇ ਅਰਦਾਸ ਕਰਿਆ ਕਰੋ ਆਹ ਦਸ ਪੰਦਰਾਂ ਦਿਨ ਚਲੋ ਸੁੱਖ ਨਾਲ ਵਧੀਆ ਲੰਘ ਜਾਣ ਮੀਂਹ ਗੜਿਆਂ ਤੋਂ, ਅੱਗ ਤੋਂ। ਤੇ ਹੁਣ ਸਾਰੀ ਟਰਾਲੀ ਮੱਚ ਗਈ ਬਈ ਜਿੰਨੀ ਸੀਗੀ ਭਰੀ ਵੀ। ਤੇ ਸ਼ਾਇਦ ਇਹ ਵੀਡੀਓ ਹੋ ਸਕਦੀ ਹੈ ਹਰਿਆਣੇ ਦੀ ਬਈ, ਤੇ ਆਪਣੇ ਕੋਲ ਵੀਡੀਓ ਆਈ ਸੀਗੀ ਤਾਂ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਆ। ਤੇ ਜਿੰਨਾ ਵੀ ਹੋ ਸਕਦਾ ਬਈ ਵੀਡੀਓ ਨੂੰ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ।